ਕਰਾਂਗੇ, ਉਦੋਂ ਤੱਕ ਪਹੁੰਚੇ ਤੇ ਵੀ ਛਿੱਤਰ ਫੇਰਾਂਗੇ ਚੰਗੀ ਤਰ੍ਹਾਂ। ਜਿੰਨੇ ਵੀ ਗਲਤ ਮਲਤ ਗਾਣੇ ਗੰਦੇ ਗਾ ਰਹੇ ਆ ਉਹ ਗੀਤ, ਉਹ ਸਾਰੇ ਸਾਵਧਾਨ ਹੋ ਜਾਓ ਚੰਗੀ ਤਰ੍ਹਾਂ ਤੇ ਚੰਗਾ ਲੋਕਾਂ ਨੂੰ ਸੱਭਿਆਚਾਰ, ਚੰਗੀਆਂ ਚੀਜ਼ਾਂ ਵੰਡੋ, ਗੰਦ ਨਾ ਫੈਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਜੀ, ਆਜੋ।
2 ਮਿੰਟ ਦੇਖਿਓ ਭਾਈ,
ਇੱਕ ਮਿੰਟ, ਇੱਕ ਮਿੰਟ, ਇੱਕ ਕਰ ਲਾ।
ਇੱਧਰ ਕਰ।
ਦੂਜੀ ਗੱਲ ਆ, ਕੋਈ ਵਾਰਨਿੰਗ ਨਹੀਂ ਆ, ਕੋਈ ਮਾਫੀ ਨਹੀਂ ਆ, ਕੋਈ ਕੁਛ ਨਹੀਂ ਆ। ਮੈਂ ਉਹਨਾਂ ਨੂੰ ਕਹਿੰਦਾ ਪਿਆ ਵੀ ਫੋਨ ਦੇ ਉੱਤੇ ਗੱਲ ਕਰ ਲੈਣ, ਨਹੀਂ ਤਾਂ ਇਹਦਾ ਮੈਂ ਬਾਲਣ ਬਣਾ ਦੇਣਾ ਅੱਧੇ ਘੰਟੇ ਦੇ ਵਿੱਚ ਵਿੱਚ।
ਆਓ ਉਧਰ।
ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ, ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ। ਇਹ ਕੋਈ ਸਰਦਾਰ ਨਹੀਂ ਹੈ, ਕੋਈ ਕੁਛ ਨਹੀਂ ਆ। ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ। ਸਾਡੇ ਜਿਹੜੇ ਸਿੰਘ ਨੇ ਇਹ ਥੋੜੇ ਜਿਹੇ ਸ਼ਾਂਤ ਨੇ, ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀਆਂ ਕਲੱਚ ਪਲੇਟਾਂ, ਇਹਨਾਂ ਦੇ ਰਿੰਗ ਸਾਰੇ ਪੈਣੇ ਨੇ। ਇਹਨਾਂ ਨੇ ਬਹੁਤ ਗੰਦ ਪਾਇਆ। ਮੈਨੂੰ ਕਰਨ, ਮਾਫੀ ਮੰਗਣ, ਜਿੱਦਾਂ ਵੀ ਆ ਵੀਡੀਓ ਕਿਉਂ ਪਾਈ ਆ, ਕਾਹਤੇ ਪਾਈ ਆ, ਕੀ ਕਾਰਨ ਆ, ਕੀ ਇਹਦੀ ਮਨਸਾ ਆ, ਕੀ ਇਹ ਸੋਚਦਾ, ਠੀਕ ਹੈ ਨਾ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਸਰਦਾਰਾਂ ਦੇ ਨਾਮ ਤੇ ਕਲੰਕ ਆ, ਠੀਕ ਆ। ਇਹ ਬੰਦਾ, ਇਹਨੇ ਸਰਦਾਰਾਂ ਦੀ ਬੇਇੱਜ਼ਤੀ ਕਰਾਈ ਆ। ਇਹਨੇ ਹੁਣ ਇੱਕ ਗਾਣਾ ਕੱਢਿਆ ਜਿਹਦੇ ਵਿੱਚ ਇਹਨੇ ਕਿਹਾ ਆ ਵੀ ਇਹ ਦੁਨੀਆ ਬੜੀ, ਮਤਲਬ ਗਾਲ ਕੱਢੀ ਇਹਨੇ ਬਹੁਤ ਗੰਦੀ, ਇਹ ਦੁਨੀਆ ਬੜੀ, ਠੀਕ ਹੈ ਨਾ, ਬਹੁਤ, ਮਤਲਬ ਕਿ ਮੈਂ ਕਹਿ ਨਹੀਂ ਸਕਦਾ ਵੀ ਉਹਨੇ ਗਾਲ ਕੱਢੀ।
ਬਾਬਾ ਜੀ, ਗਾਲ ਨਾ ਕੱਢਿਓ ਉਹਦਾ ਤੁਹਾਨੂੰ। ਹਾਂਜੀ।
ਉਹ ਜਵਾਬ ਹੀ ਪੁੱਛਣ ਆਏ ਇਹਨੇ ਕਿਹਨੂੰ ਕਿਹਾ, ਕਿਉਂਕਿ ਅਸੀਂ ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਅਸੀਂ ਇਕੱਠੇ ਆ, ਵੀ ਕਿਹਨਾਂ ਨੂੰ ਕਿਹਾ ਇਹਨੇ, ਠੀਕ ਹੈ ਨਾ? ਇਹਨੂੰ ਪੁੱਛਣ ਆਏ ਆ ਵੀ ਕਿਹਨਾਂ ਨੂੰ ਕਿਹਾ ਸੀ। ਵੀ ਪਹਿਲਾਂ ਤੂੰ ਮਾਫੀਆਂ ਮੰਗਦਾ ਸੀ, ਜਦੋਂ ਤੂੰ ਗਲਤੀ ਕੀਤੀ ਸੀ, ਤੈਨੂੰ ਸਾਰੀ ਪਬਲਿਕ ਦੇ ਸਾਹਮਣੇ ਤੂੰ ਰੋਂਦਾ ਸੀ, ਤੈਨੂੰ ਮਾਫ ਕਰ ਦਿੱਤਾ, ਸਾਰਿਆਂ ਨੇ ਮਾਫ ਕਰ ਦਿੱਤਾ, ਅਸੀਂ ਵੀ ਤੈਨੂੰ ਮਾਫ ਕਰ ਦਿੱਤਾ, ਚੱਲ ਵੀ ਗਲਤੀ ਹੋ ਗਈ ਇਹਦੇ ਕੋਲ। ਪਰ ਇਹ ਹੁਣ ਫੇਰ ਦੁਬਾਰਾ ਇਹ ਗਾਣੇ ਲਾ ਕੇ ਅੱਗਿਓਂ ਦੀ ਦੱਸ ਰਿਹਾ ਆ, ਦੁਨੀਆ ਨੂੰ ਇਹ ਚੀਜ਼ਾਂ ਦੱਸ ਰਿਹਾ ਆ ਵੀ ਕੀ ਸਾਬਤ ਕਰਨਾ ਚਾਹੁੰਦਾ ਆ ਇਹ। ਕੋਈ ਸ਼ਰਮ ਨਾਂ ਦੀ ਚੀਜ਼ ਹੈ ਬੰਦੇ ਦੇ ਦਿਮਾਗ ਦੇ ਵਿੱਚ? ਪਹਿਲਾਂ ਕਹਿੰਦੇ ਸੀਗੇ ਵੀ ਇਹ ਐ ਜੀ ਇਹਨੂੰ ਮਰ ਜਾਣਾ ਇਹਨੇ, ਉਹ ਕਰਨਾ, ਵੀ ਇਹ ਕੀ ਕਰ ਰਿਹਾ ਇਹ? ਇਹਨੂੰ ਪੁੱਛਣ ਆਏ ਆ ਵੀ ਤੇਰੇ ਦਿਮਾਗ ਦਾ ਇਲਾਜ ਕਰਾ ਦਈਏ, ਤੈਨੂੰ ਕੀ ਹੋਇਆ, ਤੇਰਾ ਦਿਮਾਗ 'ਚ ਫਰਕ ਆ। ਇਹ ਸਾਨੂੰ ਮਿਲਿਆ ਨਹੀਂ ਆ। ਇਹਨਾਂ ਦੇ ਜਿਹੜਾ ਸਟਾਫ ਆ ਉਹਨੂੰ ਕਿਹਾ ਆ ਵੀ ਉਹਨਾਂ ਨੂੰ ਬੁਲਾਓ, ਵੀ ਅਸੀਂ ਉਹਨੂੰ ਮਿਲਣਾ ਆ। ਅੱਧੇ ਘੰਟੇ ਦਾ ਇਹਨਾਂ ਨੂੰ ਟਾਈਮ ਦਿੱਤਾ, ਨਹੀਂ ਤਾਂ ਉਸ ਤੋਂ ਬਾਅਦ ਫਿਰ ਅਸੀਂ ਆਪਣਾ ਐਕਸ਼ਨ ਕਰਾਂਗੇ। ਸਟੰਟ ਹੀ ਆ, ਪਹਿਲਾਂ ਵੀ ਪਬਲਿਸਿਟੀ ਸਟੰਟ ਹੀ ਸੀਗਾ। ਵੀ ਤੁਸੀਂ ਆਪ ਦੇਖੋ ਵੀ ਐਨੇ ਫੋਲੋਵਰ ਲੜਕੀਆਂ ਦੇ ਜ਼ਿਆਦਾ ਹੁੰਦੇ ਕਿ ਬੰਦਿਆਂ ਦੇ? ਇਹਦੇ ਫੋਲੋਵਰ ਜ਼ਿਆਦਾ ਨੇ, ਕਿਉਂਕਿ ਇਹਨੇ ਦੇਖੋ ਐਡੀ ਗਲਤ, ਮਤਲਬ ਕਿ ਇਹਨੇ ਆਪਣੀ ਵੀਡੀਓ, ਆਪਣੀ ਵਾਈਫ ਦੀ ਵੀਡੀਓ ਪਾ ਦਿੱਤੀ ਆ। ਤੇ ਤੁਸੀਂ ਦੇਖੋ ਵੀ ਇਹ ਹੁਣ ਫੇਰ ਦੁਬਾਰਾ ਕਰਦਾ। ਇਹ ਬਿਗ ਬੋਸ ਜਾਣਦੇ, ਮਤਲਬ ਕਿਸੇ ਵੀ ਚੀਜ਼ ਦੇ ਵਿੱਚ, ਮਤਲਬ ਕਿ ਕਰੇ ਅਸੀਂ ਕਹਿੰਦੇ ਆ, ਪਰ ਜਿਹੜੀ ਕਿ ਪਬਲਿਕ ਆ, ਪਬਲਿਕ ਨੂੰ ਨਾ ਤੰਗ ਕਰੇ, ਕਿਉਂਕਿ ਇਹ ਪਬਲਿਕ ਦੇ ਵਿੱਚ ਮੈਸੇਜ ਗਲਤ ਗਿਆ। ਕਿਉਂਕਿ ਜਿਹੜੀ ਵੀਡੀਓ ਪਾਈ ਆ ਉਹ ਵੀ ਬੱਚੀਆਂ ਨੇ ਦੇਖ ਲਈ ਜਾਂ ਕਿਸੇ ਨੇ ਦੇਖ ਲਈ, ਉਹਦੇ 'ਚ ਮੈਸੇਜ ਗਲਤ ਗਿਆ। ਜਿਹੜੀ ਹੁਣ ਆ ਗਾਲ ਕੱਢੀ ਆ, ਇਹ ਵੀ ਇਹ ਵਾਇਰਲ ਆ ਕਪਲ, ਤੇ ਲੋਕੀ ਉਹ ਦੇਖਦੇ ਨੇ ਜਿਹਦੇ ਵਿੱਚ ਇਹਨੇ ਉਹ ਗਾਲ ਕੱਢੀ, ਉਹ ਗਾਲ ਸਾਰੇ ਸੁਣ ਰਹੇ ਨੇ, ਠੀਕ ਹੈ ਨਾ? ਕਿਉਂਕਿ ਇਹ ਸਾਡੇ ਜਿਹੜਾ ਆ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਇਦਾਂ ਦਾ ਗੰਦ ਨਹੀਂ ਚੱਲਦਾ।
ਠੀਕ ਹੈ ਨਾ? ਉੱਤੋਂ ਆਪਾਂ ਸਰਦਾਰ ਹੋਈਏ, ਇਹ ਤਾਂ ਬਿਲਕੁਲ ਹੀ ਨਹੀਂ ਚੱਲਦਾ ਹੈਗਾ। ਇਸ ਕਰਕੇ ਇਹਨੂੰ ਸਮਝਾਉਣ ਆਏ ਆ ਵੀ ਅਕਲ ਨੂੰ ਹੱਥ ਮਾਰ, ਅਕਲ ਨੂੰ ਹੱਥ ਮਾਰ, ਕਿਉਂਕਿ ਦਰਅਸਲ 'ਚ ਇਹਦੀ ਸਰਵਿਸ ਨਹੀਂ ਹੋਈ। ਇਹਦੀ ਹੁਣ ਸਰਵਿਸ ਇੱਕ ਵਾਰੀ ਹੋ ਜਾਊਗੀ, ਫੇਰ ਸੈੱਟ ਹੋ ਜਾਊਗਾ। ਇਹਦੀ ਸਰਵਿਸ ਨਹੀਂ ਮੇਨ, ਪਹਿਲਾਂ ਵੀ ਇਹਦੀ ਸਰਵਿਸ ਨਹੀਂ ਹੋਈ।
Subscribe to One India channel and never miss an update.